ਮਤਲਬ ਕਿ ਸਮੇਂ ਸਮੇਂ 'ਤੇ ਸਰਕਾਰਾਂ ਇਹੋ ਜਿਹੇ ਕਾਨੂੰਨ ਬਣਾਉਂਦੀਆਂ ਨੇ ਜਿਹੜੇ ਮਜ਼ਦੂਰ ਵਿਰੋਧੀ ਹੁੰਦੇ ਨੇ। ਮਜ਼ਦੂਰਾਂ ਤੋਂ ਬਾਰਾਂ ਬਾਰਾਂ ਘੰਟੇ ਕੰਮ ਵੀ ਕਰਾਇਆ ਜਾਂਦਾ ਹੈ ਅਤੇ ਉੱਥੇ ਉਹਨਾਂ ਦੇ ਹੱਥ ਪੈਰ ਕੱਟ ਜਾਂਦੇ ਆ, ਉਹਦੀ ਕੋਈ ਸੁਰੱਖਿਆ ਦੇ ਪ੍ਰਬੰਧ ਨਹੀਂ ਕੀਤੇ ਜਾਂਦੇ।
ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਕੇਂਦਰ ਸਰਕਾਰ ਦੀਆਂ, ਸੂਬਾ ਸਰਕਾਰ ਦੀਆਂ ਗਲਤ ਨੀਤੀਆਂ ਨੇ, ਇਹ ਦੇਸ਼ ਮਾਰੂ ਨੀਤੀਆਂ ਨੇ, ਦੇਸ਼ ਨੂੰ ਉਜਾੜਾ ਕਰਨ ਵਾਲੀਆਂ ਨੀਤੀਆਂ ਨੇ।
ਜਿਹੜੇ ਸਾਡੇ ਖਣਿਜ ਪਦਾਰਥ ਆ, ਜਿਹੜੇ ਸਾਡੇ ਜੰਗਲ ਆ, ਸਾਡਾ ਪਾਣੀ ਆ, ਸਾਡੀ ਧਰਤੀ ਆ, ਉਹ ਵੀ ਕਾਰਪੋਰੇਟਰਾਂ ਨੂੰ ਵੇਚ ਕੇ ਉੱਥੇ ਪਿੰਡਾਂ ਨੂੰ ਵੀ ਉਜਾੜਾ ਕਰ ਰਹੇ ਆ ਤੇ ਜੰਗਲਾਂ ਦਾ ਵੀ ਉਜਾੜਾ ਕਰ ਰਹੇ ਆ।
ਉਹ ਜ਼ਬਰਦਸਤੀ ਖੋਹ ਕੇ ਕੰਪਨੀ ਨੂੰ ਦਿੱਤੀ ਜਾ ਰਹੀਆਂ ਨੇ ਵਿਕਾਸ ਦੇ ਨਾਂ ਤੇ, ਅਸਲ ਦੇ ਵਿੱਚ ਲੋਕਾਂ ਦਾ ਵਿਨਾਸ਼ ਕਰ ਰਹੀਆਂ ਨੀਤੀਆਂ ਨੇ।
ਰੋਸ ਨਹੀਂ ਖਤਮ ਹੋਣ ਲੱਗਿਆ, ਇਹ ਲੜਾਈ ਨਹੀਂ ਖਤਮ ਹੋਣ ਲੱਗੀ। ਇਹ ਜ- ਅੱਜ ਸਰਮਾਏਦਾਰਾਂ ਦਾ, ਇਹਨਾਂ ਦੀਆਂ ਸਰਕਾਰਾਂ ਦਾ ਹੱਥ ਉੱਤੇ ਹੋ ਸਕਦਾ, ਪਰ ਹਮੇਸ਼ਾ ਨਹੀਂ ਚੱਲਦਾ ਰਹਿਣਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਸਮਰਾਲਾ ਚੌਕ ਦੇ ਵਿੱਚ ਮੌਜੂਦ ਹਾਂ। ਸਮਰਾਲਾ ਚੌਕ ਦੇ ਉੱਤੇ ਦੇਖ ਸਕਦੇ ਹੋ ਕਿ Ludhiana ਦੇ ਵਿੱਚ ਜਿਹੜੀ ਹੜਤਾਲ ਹੋ ਰਹੀ ਹੈ। ਸੋ ਲਗਾਤਾਰ ਜੇਕਰ ਹੜਤਾਲ ਦੀ ਗੱਲ ਕਰੀਏ ਤੇ ਕਈ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਮਜ਼ਦੂਰ ਜਥੇਬੰਦੀਆਂ ਦੇਖ ਸਕਦੇ ਹੋ ਅੱਜ ਪਹੁੰਚੀਆਂ ਨੇ, ਅ ਜਿਨ੍ਹਾਂ ਵੱਲੋਂ ਦੇਖ ਸਕਦੇ ਹੋ ਕਿ ਹੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਪ੍ਰਦਰਸ਼ਨ ਅ, ਜਿਹੜਾ ਵਾ ਕੀਤਾ ਜਾ ਰਿਹਾ। ਸੋ ਕਿਤੇ ਨਾ ਕਿਤੇ ਗੱਲਬਾਤ ਵੀ ਕਰਾਂਗੇ। ਹੱਥਾਂ ਦੇ ਵਿੱਚ ਝੰਡੀਆਂ ਜਿਹੜੀਆਂ ਫੜੀਆਂ ਹੋਈਆਂ ਨੇ। ਸੋ ਵੱਡੇ ਵੱਡੇ ਜਿਹੜੇ ਬੋਰਡ ਆ ਉਹ ਲੱਗੇ ਹੋਏ ਨੇ। ਤੁਹਾਨੂੰ ਦਿਖਾ ਦਿੰਦੇ ਆ ਕਿ ਬੋਰਡ ਦੀਆਂ ਅ, ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਨੌਂ ਜੁਲਾਈ ਦੋ ਹਜ਼ਾਰ ਪੱਚੀ ਦੇਸ਼ ਵਪਾਰੀ ਮਜ਼ਦੂਰ ਮੁਲਾਜ਼ਮ ਜਿਹੜੇ ਨੇ ਉਹਨਾਂ ਵੱਲੋਂ ਹੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ, ਕਿਉਂਕਿ ਹੜਤਾਲ ਦੇ ਵਿੱਚ ਲੋਕ ਬੈਠੇ ਨੇ। ਜਾਣਕਾਰੀ ਲਵਾਂਗੇ ਆਖਿਰਕਾਰ ਹੜਤਾਲ ਕਿਸ ਚੀਜ਼ ਦੀ ਕੀਤੀ ਜਾ ਰਹੀ, ਕਿਉਂਕਿ ਵੱਖ-ਵੱਖ ਜਥੇਬੰਦੀਆਂ Ludhiana ਦੇ ਵਿੱਚ ਪਹੁੰਚੀਆਂ ਨੇ। ਵੱਖ-ਵੱਖ ਜਥੇਬੰਦੀਆਂ ਵੱਲੋਂ ਹੜਤਾਲ ਜਿਹੜੀ ਅੱਜ ਕੀਤੀ ਜਾ ਰਹੀ ਹੈ। ਸੋ ਹੱਥਾਂ ਦੇ ਵਿੱਚ ਪੋਸਟਰ ਵੀ ਫੜੇ ਹੋਏ ਨੇ ਤੇ ਅ, ਜਿਹੜੀਆਂ ਛੋਟੀਆਂ ਕੁੜੀਆਂ ਨੇ ਜਾਂ ਬੀਬੀਆਂ ਉਹ ਵੀ ਨਾਲ ਬੈਠੀਆਂ ਹੋਈਆਂ ਨੇ। ਆ ਪੋਸਟਰ ਫੜੇ ਹੋਏ ਨੇ ਕਿਸ ਚੀਜ਼ ਦੇ ਨੇ? ਕਾਰਖਾਨੇ ਦੇ ਸੁਰੱਖਿਆ ਕਾਹਦੇ ਵਾਸਤੇ ਹੈ?
ਇਹ ਜਿਹੜੀ ਆ ਦੁਨੀਆ ਪੂਰੇ ਭਾਰਤ ਵਿੱਚ ਆ ਅੱਜ ਦੇ ਦਿਨ ਹੜਤਾਲ ਹੋ ਰਹੀ ਆ, ਜਿਹੜੀ ਜਿਹੜੀ ਆ ਕਿ ਲੋਕਾਂ ਦੇ ਜਿਹੜੇ ਕੰਮ ਦੇ ਘੰਟੇ ਆ ਉਹ ਘਟਾਏ ਜਾਣ, ਜਿਹੜਾ ਨਿਊਨਤਮ ਵੇਤਨ ਆ ਉਹ ਛੱਬੀ ਹਜ਼ਾਰ ਲਾਗੂ ਹੋ।
ਜੀ ਜੀ
ਬਾਕੀ ਜਿਹੜੀਆਂ ਜਿਹੜੇ ਦੂਜੇ ਕਸ਼ਮੀਰ ਵਰਗੇ ਜਿਹੜੇ ਦੇਸ਼ ਨੇ ਜਿਨ੍ਹਾਂ 'ਤੇ ਜਬਰੀ ਸ਼ੋਸ਼ਣ ਕਰਦੇ ਨੇ, ਉਹ ਬੰਦ ਹੋਣਾ ਚਾਹੀਦਾ ਹੈ। ਅਤੇ ਜਿਹੜੇ ਲੋਕ ਮਜ਼ਦੂਰਾਂ ਤੋਂ ਮਤਲਬ ਕਿ ਜਿਹੜੇ ਚਾਰ ਲੇਬਰ ਕੋਡ ਲਾਗੂ ਕੀਤੇ ਗਏ ਨੇ, ਉਹ ਰੱਦ ਹੋਣੇ ਚਾਹੀਦੇ ਨੇ। ਮਤਲਬ ਕਿ ਸਮੇਂ ਸਮੇਂ 'ਤੇ ਸਰਕਾਰਾਂ ਇਹੋ ਜਿਹੇ ਕਾਨੂੰਨ ਬਣਾਉਂਦੀਆਂ ਨੇ ਜਿਹੜੇ ਮਜ਼ਦੂਰ ਵਿਰੋਧੀ ਹੁੰਦੇ ਨੇ। ਮਜ਼ਦੂਰਾਂ ਤੋਂ ਬਾਰਾਂ ਬਾਰਾਂ ਘੰਟੇ ਕੰਮ ਵੀ ਕਰਾਇਆ ਜਾਂਦਾ ਹੈ ਅਤੇ ਉੱਥੇ ਉਹਨਾਂ ਦੇ ਹੱਥ ਪੈਰ ਕੱਟ ਜਾਂਦੇ ਆ, ਉਹਦੀ ਕੋਈ ਸੁਰੱਖਿਆ ਦੇ ਪ੍ਰਬੰਧ ਨਹੀਂ ਕੀਤੇ ਜਾਂਦੇ। ਫੈਕਟਰੀਆਂ 'ਚ ਇਸ ਤਰ੍ਹਾਂ ਵੱਡੀਆਂ ਵੱਡੀਆਂ ਫੈਕਟਰੀਆਂ ਵੀ ਹੋ ਗਈਆਂ, ਉਹਨਾਂ 'ਚ ਵੀ ਕੋਈ ਸੁਰੱਖਿਆ ਦਾ ਪ੍ਰਬੰਧ ਨਹੀਂ ਹੈਗਾ, ਉਹ ਪ੍ਰਬੰਧ ਕੀਤੇ ਜਾਣੇ ਚਾਹੀਦੇ ਆ। ਅਤੇ ਉਹ ਉਹ ਸਾਰੇ 'ਤੇ ਹੜਤਾਲ ਅੱਜ ਨੌ ਜੁਲਾਈ ਨੂੰ ਪੂਰੇ ਭਾਰਤ ਵਿੱਚ ਰੱਖੀ ਗਈ ਹੈ।
ਠੀਕ ਹੈ, ਤੁਸੀਂ ਜਿੱਦਾਂ ਨੌਜਵਾਨ ਭਾਰਤ ਸਭਾ, ਇਹ ਕੀ ਯੂਨੀਅਨ ਹੈਗੀ ਹੈ? ਅੱਛਾ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ ਜੀ, ਮੇਰਾ ਨਾਮ ਰਵਿੰਦਰ ਹੈ।
ਝੰਡੀ ਹੱਥਾਂ ਦੇ ਵਿੱਚ ਫੜੀ ਹੋਈ ਹੈ, ਕਿੱਥੇ ਬੈਠੇ ਹੋ?
ਅਸੀਂ ਸਮਰਾਲਾ ਚੌਂਕ ਦੇ ਵਿੱਚ ਬੈਠੇ ਹਾਂ ਲੁਧਿਆਣੇ ਦੇ ਵਿੱਚ। ਅੱਜ ਨੌਂ ਤਰੀਕ ਨੂੰ ਦੇਸ਼ ਵਿਆਪੀ ਮਜ਼ਦੂਰਾਂ ਵੱਲੋਂ, ਟ੍ਰੇਡ ਯੂਨੀਅਨ ਵੱਲੋਂ ਹੜਤਾਲ ਦਾ ਸੱਦਾ ਹੈ। ਅਸੀਂ ਉਸੇ ਹੜਤਾਲ ਦੇ ਸਮਰਥਨ ਦੇ ਵਿੱਚ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਅਲੱਗ-ਅਲੱਗ ਜਿਹੜੀਆਂ ਮਜ਼ਦੂਰਾਂ ਦੀ ਜਥੇਬੰਦੀਆਂ ਨੇ, ਮਜ਼ਦੂਰਾਂ ਦੇ ਹੱਕਾਂ ਲਈ ਬੋਲਦੀਆਂ ਨੇ, ਲੜਦੀਆਂ ਨੇ, ਉਹਨਾਂ ਵੱਲੋਂ ਧਰਨਾ ਕੀਤਾ ਜਾ ਰਿਹਾ ਵਾ। ਤੇ ਜਿਹੜੇ ਮਜ਼ਦੂਰਾਂ ਦੇ ਮੰਗਾਂ ਮਸਲਿਆਂ ਨੂੰ ਲੈ ਕੇ ਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ, ਉਹਦੇ ਲਈ ਅਸੀਂ ਇੱਥੇ ਬੈਠੇ ਹਾਂ।
ਹੋਰ ਜਿਹੜੀ ਬੀਬੀਆਂ ਨੇ ਬੈਠੀਆਂ, ਉਹਨਾਂ ਨੇ ਗੱਲਬਾਤ ਕਰਦੇ ਹਾਂ, ਕਿਉਂਕਿ ਲਗਾਤਾਰ ਕਈ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਨੇ। ਸੋ ਇੱਕ ਪਾਸੇ ਜੇਕਰ ਗੱਲ ਕਰੀਏ ਤੇ ਦੇਖ ਸਕਦੇ ਹੋ ਕਿ ਪਿੱਛੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਕਾਫੀ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਬੈਠੀਆਂ ਹੋਈਆਂ ਨੇ। ਸਰ, ਨਾਮ ਕੀ ਹੈਗਾ ਤੁਹਾਡਾ?
ਮੈਂ ਹਰਜਿੰਦਰ ਸਿੰਘ ਹਾਂ ਜੀ, ਪ੍ਰਧਾਨ moulder and steel worker union. ਅੱਜ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਮਜ਼ਦੂਰ ਮੁਲਾਜ਼ਮਾਂ ਦਾ ਤੇ ਹੋਰ ਸਾਰੇ ਮਿਹਨਤਕਸ਼ ਲੋਕਾਂ ਦਾ ਹੜਤਾਲ ਦਾ ਅੱਜ ਸੱਦਾ, ਕਿਸਾਨ ਜਥੇਬੰਦੀਆਂ ਨੇ ਵੀ ਸਮਰਥਨ ਕੀਤਾ। ਜਿਹੜਾ ਅੱਜ ਦਾ ਸੱਦਾ, ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਕੇਂਦਰ ਸਰਕਾਰ ਦੀਆਂ, ਸੂਬਾ ਸਰਕਾਰ ਦੀਆਂ ਗਲਤ ਨੀਤੀਆਂ ਨੇ, ਇਹ ਦੇਸ਼ ਮਾਰੂ ਨੀਤੀਆਂ ਨੇ, ਦੇਸ਼ ਨੂੰ ਉਜਾੜਾ ਕਰਨ ਵਾਲੀਆਂ ਨੀਤੀਆਂ ਨੇ, ਕਾਰਪੋਰੇਟਾਂ ਦੇ ਹਿੱਤ 'ਚ ਉਹਨਾਂ ਦੇ ਫਾਇਦੇ ਵਾਸਤੇ ਨੀਤੀਆਂ ਨੇ, ਇਹਦੇ ਖਿਲਾਫ ਅੱਜ ਦੇਸ਼ ਵਿਆਪੀ ਹੜਤਾਲ ਆ। ਅਸੀਂ ਲੁਧਿਆਣੇ ਦੇ ਸਨਅਤੀ ਮਜ਼ਦੂਰਾਂ ਦੀਆਂ ਅਨੇਕਾਂ ਜਥੇਬੰਦੀਆਂ ਨੇ ਅੱਜ ਇਹ ਸਮਰਾਲਾ ਚੌਕ ਦੇ ਵਿੱਚ ਰੈਲੀ ਤੇ ਪ੍ਰਦਰਸ਼ਨ ਕਰਕੇ ਇਹ ਮੰਗ ਕਰਨੀ ਆ ਵੀ ਇਹ ਮਜ਼ਦੂਰ ਵਿਰੋਧੀ ਤਿੰਨ ਚਾਰ ਲੇਬਰ ਕੋਡ ਨੇ, ਉਹ ਰੱਦ ਕੀਤੇ ਜਾਣ, ਮਜ਼ਦੂਰਾਂ ਦੀਆਂ ਮਹਿੰਗਾਈ ਦੇ ਹਿਸਾਬ ਨਾਲ ਤਨਖਾਹਾਂ 'ਚ ਵਾਧਾ ਹੋਵੇ, ਉਹਨਾਂ ਦੇ ਪੱਕੇ ਰੁਜ਼ਗਾਰ ਦੀ ਗਰੰਟੀ ਹੋਵੇ, ਪੀਸ ਰੇਟ ਖਤਮ ਹੋਵੇ ਤੇ ਜਿਹੜਾ ਹਕੂਮਤੀ ਜ਼ਬਰ ਆ ਸੰਘਰਸ਼ੀ ਲੋਕਾਂ ਦੇ ਉੱਤੇ, ਇਹ ਬੰਦ ਕੀਤਾ ਜਾਵੇ ਤੇ ਜਿਹੜੀਆਂ ਸਾਡੇ ਮੁਲਕ ਦੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਕੁਦਰਤੀ ਸਰੋਤ ਨੇ, ਉਹ ਜ਼ਬਰਦਸਤੀ ਖੋਹ ਕੇ ਕੰਪਨੀ ਨੂੰ ਦਿੱਤੀ ਜਾ ਰਹੀਆਂ ਨੇ ਵਿਕਾਸ ਦੇ ਨਾਂ ਤੇ, ਅਸਲ ਦੇ ਵਿੱਚ ਲੋਕਾਂ ਦਾ ਵਿਨਾਸ਼ ਕਰ ਰਹੀਆਂ ਨੀਤੀਆਂ ਨੇ, ਉਹਨੂੰ ਰੱਦ ਕੀਤਾ ਜਾਵੇ ਤੇ ਸਾਰਿਆਂ ਵਾਸਤੇ ਜਿਹੜੀ ਰੁਜ਼ਗਾਰ ਦੀ ਗਰੰਟੀ ਹੋਵੇ। ਸਰਕਾਰੀ ਅਦਾਰੇ ਨੇ, ਉਹ ਕੌਡੀਆਂ ਦੇ ਭਾਅ ਕੰਪਨੀ ਨੂੰ ਦਿੱਤੇ ਜਾ ਰਹੇ ਨੇ। ਹੁਣ ਨਿੱਜੀਕਰਨ ਬਿਜਲੀ ਬਿੱਲ ਦੋ ਹਜ਼ਾਰ ਵੀਹ ਤੇ ਬਾਈ ਉਹ ਸਰਕਾਰ, ਮੋਦੀ ਸਰਕਾਰ ਤੇ ਭਗਵੰਤ ਮਾਨ ਲਾਗੂ ਕਰ ਰਹੀ ਆ ਤੇ ਨਾਲ ਸਮਾਰਟ ਮੀਟਰ ਲਾ ਰਹੀ ਆ, ਚਿੱਪ ਵਾਲੇ ਮੀਟਰ ਲਾ ਰਹੀ ਆ। ਇਹਦਾ ਵਿਆਪਕ ਪੱਧਰ ਤੇ ਅਸੀਂ ਵਿਰੋਧ ਕਰਦੇ ਹਾਂ ਤੇ ਜਿਹੜੀ ਸਾਡੀ ਛੋਟੀ ਸਨਅਤ ਆ, ਸਾਡੇ ਕਾਰੋਬਾਰ ਨੇ, ਸਾਡੇ ਹੋਰ ਖੇਤੀਬਾੜੀ ਆ, ਸਾਡੇ ਇਹ ਸਾਰੇ ਤਬਾਹ ਹੋਣਗੇ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਇਹ ਸੱਦਾ ਦੇਣਾ ਚਾਹੁੰਦੇ ਹਾਂ, ਚਾਹੇ ਉਹ ਪਰਚੂਨ ਵਪਾਰ ਆ, ਛੋਟੇ ਕਾਰੋਬਾਰ ਨੇ, ਸਾਡੀਆਂ ਛੋਟੀਆਂ ਸਨਅਤਾਂ ਨੇ, ਸਾਡੇ ਮਜ਼ਦੂਰ ਨੇ, ਸਾਡੇ ਕਿਸਾਨ ਨੇ, ਕਿਰਤੀ ਲੋਕ ਉਜਾੜੇ ਦੇ ਮੂੰਹ ਧੱਕੇ ਜਾ ਰਹੇ ਨੇ ਤੇ ਬੋਲਣ ਤੇ ਜ਼ਬਾਨ ਬੰਦ ਕੀਤੀ ਜਾ ਰਹੀ ਆ, ਉਹਦਾ ਵਿਰੋਧ ਕਰਨ ਵਾਸਤੇ ਅਸੀਂ ਇਕੱਠ ਕੀਤਾ ਹੋਇਆ।
ਬਿਲਕੁਲ, ਜਿਹੜਾ ਅੱਜ ਤੁਸੀਂ ਰੈਲੀ ਤੇ ਬੈਠੇ ਹੋ, ਅੱਜ ਪ੍ਰਦਰਸ਼ਨ ਕਰ ਰਹੇ ਹੋ, ਤੇ ਇਸ ਪ੍ਰਦਰਸ਼ਨ ਨੂੰ ਇਹ ਕਿਸ ਤਰੀਕੇ ਨਾਲ, ਜਿੱਦਾਂ ਹੁਣ ਅੱਜ ਪਾਰਕਾਂ ਦੇ ਵਿੱਚ ਬਹਿ ਗਏ, ਰੈਲੀ ਦੇ ਵਿੱਚ ਸੜਕਾਂ ਦੇ ਉੱਤੇ ਵੀ ਉਤਰੋਂਗੇ ਜਾਂ ਕਿੱਦਾਂ?
ਦੇਖੋ ਜੀ, ਅੱਜ ਅਸੀਂ ਸੜਕਾਂ ਤੇ ਵੀ ਉਤਰਾਂਗੇ, ਕਿਉਂਕਿ ਸਾਡਾ ਯਾਨੀ ਕਿ ਜਿਹੜਾ ਵਿਰੋਧ ਆ ਉਹ ਪਹਿਲਾਂ ਸਮਝਣ ਦੀ ਲੋੜ ਆ। ਵਿਰੋਧ ਸਾਡਾ ਇਹ ਆ ਵੀ ਜਿਹਨੂੰ ਇਹ ਕਿਹਾ ਜਾਂਦਾ ਵੀ ਇੱਕ ਮਨੁੱਖ ਦੀ ਯਾਨੀ ਕਿ ਜੇ ਕੋਈ ਆਧਾਰ ਆ ਉਹ ਕਿਰਤ ਆ। ਕਿਰਤ ਦੀ ਲੁੱਟ ਦੇ ਲਈ ਇਹਨਾਂ ਨੇ ਟੋਟਲ ਜਾਣੀ ਕਿ ਨੀਤੀਆਂ ਜਾਣੀ ਕਿ ਬਣਾਈਆਂ ਆ, ਕਾਰਪੋਰੇਟਾਂ ਦੇ ਪੱਖ 'ਚ ਆ, ਵਿਦੇਸ਼ੀਆਂ ਦੇ ਪੱਖ 'ਚ ਆ। ਇਕੱਲੇ ਜਾਣੀ ਕਿ ਕਾਨੂੰਨਾਂ ਦਾ ਸਵਾਲ ਨਹੀਂ, ਉਦੋਂ ਗਾਹਾਂ ਜਾਣੀ ਕਿ ਜਿਹੜੇ ਉਹਨਾਂ ਦੇ ਬੋਲਣ ਦੇ ਅਧਿਕਾਰ ਆ, ਇਕੱਠੇ ਹੋ ਕੇ ਪ੍ਰੋਟੈਸਟ ਕਰਨ ਦੇ ਅਧਿਕਾਰ ਆ, ਉਹ ਵੀ ਯਾਨੀ ਕਿ ਅਸਲ ਵਿੱਚ ਖੋਹੇ ਜਾ ਰਹੇ ਆ। ਉਸ ਤੋਂ ਅੱਗੇ ਜਿਹੜੀ ਸਾਡੇ ਜਾਣੀ ਕਿ ਬਜ਼ੁਰਗਾਂ ਦੀ ਵੀ ਹਜ਼ਾਰਾਂ ਸਾਲਾਂ ਦੀ ਜਿਹੜੀ ਕਮਾਈ ਸੀ, ਜਿਹਦੇ ਸਿਰ 'ਤੇ ਯਾਨੀ ਕਿ ਸਾਰਾ ਪਬਲਿਕ ਸੈਕਟਰ ਉਸਰਿਆ ਸੀ, ਉਹ ਵੀ ਸਾਰਾ ਯਾਨੀ ਕਿ ਵਿਦੇਸ਼ੀ ਦੇਸੀ ਕਾਰਪੋਰੇਟਰਾਂ ਨੂੰ ਦਿੱਤਾ ਜਾ ਰਿਹਾ।
ਉਹਦਾ ਮੀਨਿੰਗ ਕੀ ਆ ਵੀ ਅਸਲ ਦੇ ਵਿੱਚ ਜਦੋਂ ਮਰਜ਼ੀ ਮਜ਼ਦੂਰ ਨੂੰ ਕੱਢੋ, ਜਦੋਂ ਮਰਜ਼ੀ ਰੱਖੋ, ਉਹਦੀ ਯਾਨੀ ਕਿ ਜਿਹੜੀ ਇੱਕ ਕੰਮ ਦੀ ਗਰੰਟੀ ਦਾ ਸਵਾਲ ਆ, ਉਹ ਸਾਰਾ ਖਤਮ ਕੀਤਾ ਜਾ ਰਿਹਾ ਤੇ ਇਸ ਰੂਪ 'ਚ ਸੈੱਟ ਕੀਤਾ ਜਾ ਰਿਹਾ ਕਿ ਮਜ਼ਦੂਰ ਨੂੰ ਬੇਸ਼ੱਕ ਸੋਲਾਂ ਘੰਟੇ ਕੰਮ ਤੇ ਲਾਓ, ਉਹਦੀ ਇਹ ਮਜਬੂਰੀ ਬਣਾ ਦਿਓ। ਉਸ ਤੋਂ ਵੀ ਅੱਗੇ ਉਹ ਇਹ ਕੀ ਕਰ ਰਹੇ ਆ, ਜਿਹੜੇ ਸਾਡੇ ਖਣਿਜ ਪਦਾਰਥ ਆ, ਜਿਹੜੇ ਸਾਡੇ ਜੰਗਲ ਆ, ਸਾਡਾ ਪਾਣੀ ਆ, ਸਾਡੀ ਧਰਤੀ ਆ, ਉਹ ਵੀ ਕਾਰਪੋਰੇਟਾਂ ਨੂੰ ਵੇਚ ਕੇ ਉੱਥੇ ਪਿੰਡਾਂ ਨੂੰ ਵੀ ਉਜਾੜਾ ਕਰ ਰਹੇ ਆ ਤੇ ਜੰਗਲਾਂ ਦਾ ਵੀ ਉਜਾੜਾ ਕਰ ਰਹੇ ਆ। ਉਹ ਕੀ ਹੋਊਗਾ? ਸਸਤੀ ਲੇਬਰ ਹੋਊਗੀ, ਲੋਕਾਂ ਦੀ ਹੋਰ ਜਾਣੀ ਕਿ ਭੈੜੀ ਭੈੜੀ ਹਾਲਤ ਹੋਊਗੀ। ਉਸ ਤੋਂ ਗਾਹਾਂ ਇਹ ਆ ਕਿ ਉਹ ਜਿਹੜੇ ਕਾਨੂੰਨ ਬਣਾ ਰਹੇ ਆ, ਉਹ ਕਾਨੂੰਨਾਂ ਦੇ ਪਿੱਛੇ ਆ ਕਿ ਪਹਿਲਾਂ ਤੁਹਾਨੂੰ ਯਾਨੀ ਕਿ ਲੁੱਟਣਾ, ਜੇ ਤੁਸੀਂ ਬੋਲਦੇ ਆ ਤੇ ਤੁਹਾਡੇ ਖਿਲਾਫ ਕੇਸ ਬਣਾਉਣੇ ਆ ਤੁਹਾਨੂੰ।
ਤੇ ਜਿਹੜਾ ਹੁਣ ਜਿਹੜਾ ਹੁਣ ਅੱਜ ਪ੍ਰੋਟੈਸਟ ਤੁਸੀਂ ਇੱਥੇ ਕਰ ਰਹੇ ਹੋ, ਪੂਰੇ ਭਾਰਤ ਦੇ ਵਿੱਚ ਹੋ ਰਿਹਾ?
ਹਾਂਜੀ, ਇਹ ਸਾਰੇ ਸਾਰੇ ਭਾਰਤ ਦੇ ਵਿੱਚ ਹੋ ਰਿਹਾ, ਕਿਉਂਕਿ ਸਾਰੇ ਭਾਰਤ ਦੇ ਜਿਹੜੇ ਕਿਰਤੀ ਲੋਕ ਆ, ਉਹ ਇਕੱਠੇ ਹੋ ਰਹੇ ਆ ਇਸ ਚੀਜ਼ ਦੇ ਸੰਬੰਧ ਵਿੱਚ। ਉਹ ਪਛਾਣ ਗਏ ਆ ਵੀ ਸਾਨੂੰ ਜਾਣੀ ਕਿ ਲੁੱਟਣ ਵਾਲੇ ਕੌਣ ਆ। ਇਦੋਂ ਵੱਡੀ ਗੱਲ ਆ ਵੀ ਜਿਹੜੇ ਇਤਿਹਾਸ ਦੇ ਵਿੱਚ ਇੱਕ ਵਾਪਰਨੀ ਜਾਣੀ ਕਿ ਸ਼ੁਰੂ ਹੋਈ ਆ, ਉਹ ਉਹ ਹੋਈ ਆ ਇਕੱਲਾ ਮਜ਼ਦੂਰ ਤੇ ਮੁਲਾਜ਼ਮ ਹੀ ਇਕੱਠਾ ਨਹੀਂ, ਉਦੋਂ ਗਾਂਹ ਦਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਵੀ ਹਮਾਇਤ ਜਿਹੜੀ ਕਿ ਇਹਦੀ ਜਾਣੀ ਕਿ ਜ਼ਾਹਰ ਕਰ ਦਿੱਤੀ ਆ। ਇਸ ਕਰਕੇ ਇਹ ਜਾਣੀ ਕਿ ਕਿਰਤੀਆਂ ਦਾ ਤੇ ਜਿੰਨੇ ਵੀ ਲੋਕ ਹੈਗੇ ਉਹਨਾਂ ਦਾ ਜਾਣੀ ਕਿ ਇਕੱਠੇ ਤੌਰ ਤੇ, ਸਾਂਝੇ ਤੌਰ ਤੇ ਜਾਣੀ ਕਿ ਪ੍ਰੋਗਰਾਮ ਹੈਗਾ ਨੇ।
ਬਿਲਕੁਲ, ਸੋ ਦੱਸ ਦਈਏ ਕਿ ਦੇਸ਼ ਵਿਆਪੀ ਮਜ਼ਦੂਰ ਜਿਹੜੀ ਯੂਨੀਅਨ ਹੈ, ਉਹਨਾਂ ਵੱਲੋਂ ਪੂਰੇ ਭਾਰਤ ਦੇਸ਼ ਦੇ ਵਿੱਚ ਅੱਜ ਜਿਹੜਾ ਪ੍ਰੋਟੈਸਟ ਹੈ, ਸੋ ਸੱਦਾ ਪੱਤਰ ਦਿੱਤਾ ਗਿਆ ਸੀਗਾ ਮਜ਼ਦੂਰਾਂ ਦਾ। Ludhiana ਦੇ ਵਿੱਚ ਵੀ ਮੌਜੂਦ ਆ, Ludhiana ਦੇ ਵਿੱਚ ਜਿਹੜੇ ਲੋਕ ਮੌਜੂਦ ਨੇ ਉਹਨਾਂ ਵੱਲੋਂ ਅੱਜ ਪ੍ਰੋਟੈਸਟ ਜਿਹੜਾ ਲਗਾਤਾਰ ਕੀਤਾ ਜਾ ਰਿਹਾ। ਪਰ ਜੇਕਰ ਦੇਖ ਸਕਦੇ ਹੋ ਕਿ ਜਿਹੜੇ ਯੂਨੀਅਨ ਦੇ ਜਿਹੜੇ ਲੀਡਰ ਨੇ ਉਹ ਵੀ ਮੌਜੂਦ ਨੇ, ਗੱਲਬਾਤ ਵੀ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ ਪਾਸੇ ਜਿਹੜੀ ਹੈ ਜਿੰਦਾਬਾਦ ਦੇ ਜਿਹੜੇ ਨਾਰੇ ਆ ਉਹ ਲਗਾਏ ਜਾ ਰਹੇ ਨੇ, ਪਰ ਇੱਕ ਪਾਸੇ ਕੁਝ ਲੋਕਾਂ ਵੱਲੋਂ ਜਿਹੜੇ ਮੁਰਦੇਬਾਦ ਦੇ ਜਿਹੜੇ ਨਾਰੇ ਆ ਉਹ ਲਗਾਏ ਜਾ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਆ, ਕਿਉਂਕਿ ਜਿਹੜੇ ਲੀਡਰ ਨੇ ਉਹਨਾਂ ਨਾਲ ਜਾਣਕਾਰੀ ਲਵਾਂਗੇ। ਆਖਿਰਕਾਰ ਜਿਹੜੇ ਲੋਕ ਤੁਸੀਂ ਅੱਜ ਇੱਥੇ ਇਕੱਠੇ ਹੋ ਗਏ, ਮਜ਼ਦੂਰ ਸਾਰੇ ਇੱਥੇ ਇਕੱਠੇ ਹੋ ਗਏ ਤੇ ਉਸ ਤੋਂ ਬਾਅਦ ਅੱਜ ਹੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ, ਕੀ ਕਹਿਣਾ ਇਹਦੇ ਬਾਰੇ?
ਸਾਡਾ ਇਹ ਕਹਿਣਾ ਕਿ ਜਿਹੜੀਆਂ ਚਾਹੇ ਮੋਦੀ ਸਰਕਾਰ ਆ ਭਾਰਤ ਦੀ, ਚਾਹੇ ਪੰਜਾਬ ਸਰਕਾਰ ਆ ਤੇ ਚਾਹੇ ਹੋਰ ਸੂਬਿਆਂ ਦੀਆਂ ਸਰਕਾਰਾਂ, ਇਹ ਸਾਰੀਆਂ ਸਰਕਾਰਾਂ ਦੇਸ਼ੀ ਤੇ ਵਿਦੇਸ਼ੀ ਸਰਮਾਏਦਾਰਾਂ ਦੀਆਂ ਸੇਵਾ ਕਰ ਰਹੀਆਂ ਨੇ। ਰੱਜ ਕੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ, ਨਾ ਇੱਥੇ ਤਨਖਾਹ ਵੱਧ ਰਹੀ ਆ, ਨਾ ਮਹਿੰਗਾਈ ਘਟ ਰਹੀ ਆ। ਲੋਕਾਂ ਨੂੰ ਜਿਹੜੀਆਂ ਮਾੜੀਆਂ ਮੋਟੀਆਂ ਸਹੂਲਤਾਂ ਦਿੰਦੇ ਸੀ ਉਹ ਵੀ ਇਹ ਖੋਹ ਰਹੀਆਂ। ਸਾਰੇ ਅਧਿਕਾਰੀ ਇਹ ਅਦਾਰੇ ਪ੍ਰਾਈਵੇਟ ਕਰ ਰਹੇ ਨੇ, ਸਿੱਖਿਆ ਸਹੂਲਤਾਂ, ਸਿਹਤ ਸਹੂਲਤਾਂ ਸਾਰੀਆਂ ਵੇਚੀਆਂ ਜਾ ਰਹੀਆਂ ਕੌਡੀਆਂ ਦੇ ਭਾਅ ਸਰਮਾਏਦਾਰਾਂ ਨੂੰ। ਇਹ ਅਸੀਂ ਚੱਲਣ ਨਹੀਂ ਦੇਣਾ। ਸਾਡੀ ਮੰਗ ਆ ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਤਨਖਾਹਾਂ ਵਧਣ, ਸੁਰੱਖਿਆ ਦੇ ਪ੍ਰਬੰਧ ਹੋਣ ਤੇ ਕਿਰਤ ਕੋਡ ਜਿਹੜੇ ਨਵੇਂ ਇਹ ਲੈ ਕੇ ਆ ਰਹੇ ਨੇ ਇਹ ਇਹ ਰੱਦ ਕੀਤੇ ਜਾਣ। ਸੂਬਾ ਸਰਕਾਰਾਂ ਨੇ ਜਿਹੜੀਆਂ ਉਹ ਕਿਰਤ ਕਾਨੂੰਨਾਂ ਦੇ ਵਿੱਚ ਜਿਹੜੀਆਂ ਸੋਧਾਂ ਕਰ ਰਹੀਆਂ, ਅਸੀਂ ਕਹਿੰਦੇ ਹਾਂ ਉਹ ਵੀ ਰੱਦ ਕੀਤੀਆਂ ਜਾਣ। ਤੇ ਜਿਹੜਾ ਜਮਹੂਰੀ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਬੋਲਣ ਦੀ ਲਿਖਣ ਦੀ ਆਜ਼ਾਦੀ ਆ, ਕਿਸੇ ਵੀ ਧਰਮ ਨੂੰ ਮੰਨਣ ਦੀ ਆਜ਼ਾਦੀ ਆ, ਆਪਣੇ ਧਾਰਮਿਕ ਰੀਤੀ ਰਿਵਾਜ ਕਰਨ ਦੀ ਆਜ਼ਾਦੀ ਆ, ਇਹ ਸਾਰਾ ਕੁਝ ਖੋਇਆ ਜਾ ਰਿਹਾ। ਦਲਿਤਾਂ ਤੇ ਹਮਲੇ ਹੋ ਰਹੇ ਨੇ, ਔਰਤਾਂ ਤੇ ਹਮਲੇ ਹੋ ਰਹੇ ਨੇ, ਆਦੀਵਾਸੀਆਂ
ਮੋਟਿਵ ਕੀ ਹੈਗਾ? ਅੱਜ ਇੱਥੇ ਕਿੰਨੇ ਕੁ ਮਜ਼ਦੂਰ ਆਏ ਨੇ, ਕਿੰਨੇ ਕੁ ਮਜ਼ਦੂਰਾਂ ਦਾ ਜਿਹੜਾ ਇਕੱਠ ਹੈਗਾ?
ਅੱਜ ਇਕੱਲੇ ਇੱਥੇ ਮਜ਼ਦੂਰ ਨਹੀਂ ਇਕੱਠੇ ਹੋਏ, ਦੇਸ਼ ਭਰ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਇਕੱਠੇ ਹੋਏ ਨੇ। ਲੁਧਿਆਣੇ ਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਦੇ ਉੱਤੇ ਅੱਜ ਕਿਤੇ ਸੈਂਕੜੇ ਮਜ਼ਦੂਰ ਇਕੱਠੇ ਹੋਏ ਨੇ, ਕਿਤੇ ਹਜ਼ਾਰਾਂ ਹੀ ਮਜ਼ਦੂਰ ਇਕੱਠੇ ਹੋਏ ਨੇ। ਅਲੱਗ-ਅਲੱਗ ਜਥੇਬੰਦੀਆਂ ਅਲੱਗ-ਅਲੱਗ ਥਾਵਾਂ ਦੇ ਉੱਤੇ ਆਪਣੇ ਜਿਹੜੇ ਰੋਸ ਮੁਜ਼ਾਹਰੇ ਆਵਾਜ਼ ਬੁਲੰਦ ਕਰ ਰਹੀਆਂ ਨੇ। ਤੇ ਇਹ ਜਿਹੜਾ ਰੋਸ ਮੁਜ਼ਾਹਰਾ, ਇਹ ਚਾਹੇ ਅੱਜ ਇੱਕ ਦਿਨ ਦੀ ਹੜਤਾਲ ਦਾ ਸੱਦਾ ਦਿੱਤਾ ਗਿਆ, ਪਰ ਇਹ ਰੋਸ ਨਹੀਂ ਖਤਮ ਹੋਣ ਲੱਗਿਆ, ਇਹ ਲੜਾਈ ਨਹੀਂ ਖਤਮ ਹੋਣ ਲੱਗੀ। ਇਹ ਜ- ਅੱਜ ਸਰਮਾਏਦਾਰਾਂ ਦਾ, ਇਹਨਾਂ ਦੀਆਂ ਸਰਕਾਰਾਂ ਦਾ ਹੱਥ ਉੱਤੇ ਹੋ ਸਕਦਾ, ਪਰ ਹਮੇਸ਼ਾ ਨਹੀਂ ਚੱਲਦਾ ਰਹਿਣਾ। ਮਜ਼ਦੂਰ ਜਮਾਤ ਨੇ ਇਤਿਹਾਸ ਦੇ ਵਿੱਚ ਵੱਡੇ ਵੱਡੇ ਜਿਹੜੇ ਖੁੰਖਾਰ ਤੋਂ ਖੁੰਖਾਰ ਜਿਹੜੇ ਰਾਜ ਪ੍ਰਬੰਧ ਨੇ, ਉਹਨਾਂ ਨੂੰ ਸਬਕ ਸਿਖਾਇਆ। ਇੱਕ ਮਈ ਦੇ ਸੰਘਰਸ਼ ਦਾ ਇਤਿਹਾਸ ਸਾਡੇ ਸਾਹਮਣੇ ਆ, ਰੂਸ ਦੇ ਮਜ਼ਦੂਰਾਂ ਦਾ ਇਨਕਲਾਬ ਸਾਡੇ ਸਾਹਮਣੇ ਆ, ਚੀਨ ਦੇ ਮਜ਼ਦੂਰਾਂ ਦਾ ਇਨਕਲਾਬ ਸਾਡੇ ਸਾਹਮਣੇ ਆ। ਸਾਡੇ ਦੇਸ਼ 'ਚ ਵੀ ਬਹੁਤ ਵੱਡੇ ਵੱਡੇ ਮਜ਼ਦੂਰਾਂ ਨੇ ਲੜਾਈਆਂ ਲੜੀਆਂ, ਹੱਕ ਲਏ ਨੇ। ਤੇ ਅੱਜ ਜਿਹੜਾ ਹੱਲਾ ਨਵਾਂ ਵਿੱਢਿਆ ਜਾ ਰਿਹਾ ਫਾਸ਼ੀਵਾਦੀਆਂ ਦੁਆਰਾ ਜਾਂ ਦੂਜੀਆਂ ਤਾਕਤਾਂ ਦੁਆਰਾ, ਅਸੀਂ ਇਹਨੂੰ ਵਾਪਸ ਕਰਾ ਕੇ ਹੀ ਰਹਿਣਾ। ਸਾਡਾ ਇਹ ਅਹਿਦਾ, ਇਹੀ ਚੇਤਾਵਨੀ ਅਸੀਂ ਦੇਣ ਆਏ ਹਾਂ।
ਅ, ਬਿਲਕੁਲ ਸਰ, ਦੱਸ ਦਈਏ ਕਿ ਮਜ਼ਦੂਰ ਏਕਤਾ ਦੇਖ ਸਕਦੇ ਹੋ ਕਿ ਅ, ਮੌਜੂਦ ਹੈ, ਕਿਉਂਕਿ ਮਜ਼ਦੂਰ ਯੂਨੀਅਨ ਮੌਜੂਦ ਹੈ, ਵੱਖ-ਵੱਖ ਜਥੇਬੰਦੀਆਂ ਤੇ ਦੇਸ਼ ਦੇ ਵਿੱਚ ਦੀ ਜੇਕਰ ਗੱਲ ਕਰੀਏ ਤੇ ਵੱਖ-ਵੱਖ ਚੌਕਾਂ ਦੇ ਉੱਤੇ ਜਿਹੜਾ ਪ੍ਰੋਟੈਸਟ ਹੈ ਉਹ ਕੀਤਾ ਜਾ ਰਿਹਾ ਆਪਣੀ ਹੱਕੀ ਮੰਗਾਂ ਵਾਸਤੇ। ਜਿਹੜੇ ਮਜ਼ਦੂਰ ਨੇ, ਦੇਖ ਸਕਦੇ ਹੋ ਕਿ Ludhiana ਦੇ ਸਮਰਾਲਾ ਚੌਕ ਦੇ ਵਿੱਚ ਵੀ ਮੌਜੂਦ ਨੇ। ਉਸ ਪਾਰਕ ਦੇ ਵਿੱਚ ਅ, ਜਿਹੜਾ ਨੈਸ਼ਨਲ ਹਾਈਵੇ ਦੇ ਅ, ਵਿੱਚ ਜਿਹੜਾ ਪਾਰਕ ਬਣਿਆ, ਉਸ ਪਾਰਕ ਦੇ ਵਿੱਚ ਆਪਣੀ ਹੱਕੀ ਮੰਗਾਂ ਮੰਗਦੇ ਹੋਏ ਨਜ਼ਰ ਆ ਰਹੇ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ। ਪਰ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਮੰਗਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਕਦੋਂ ਤੱਕ ਇਹ ਮਜ਼ਦੂਰ ਅ, ਜਿਹੜੇ ਨੇ, ਜਿਨ੍ਹਾਂ ਵੱਲੋਂ ਰੋਸ ਜਿਹੜਾ ਜਤਾਇਆ ਜਾ ਰਿਹਾ, ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਖਤਮ ਹੁੰਦੇ ਨੇ। ਦੇਖਦੇ ਰਹੋ Ludhiana live. ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ, ਧੰਨਵਾਦ।